ਜੈ ਸਾਈਂ ਜੀ ਦੀ, ਰੱਬ ਇੱਕ ਜੈ ਸਾਈਂ ਜੀ। 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਉਹ ਮਿਲਦੀ ਰਹੇ। ਬਾਬਾ ਜੀ, ਰੂਸ ਦੇਸ਼ ਬਸਰੇ ਸ਼ਹਿਰ ਵਿੱਚ ਨਾ ਰਹਿਣ ਵਾਲੀ ਇੱਕ ਰੈਬਾ ਨਾਮੀ ਰਾਜੇ ਦੀ ਲੜਕੀ ਸੀ, ਜਿਸ ਦੀ ਕਿਸਮਤ ਵਿੱਚ ਮਾਪਿਆਂ ਦਾ ਕੋਈ ਸੁੱਖ ਨਹੀਂ ਸੀ ਬਾਬਾ ਜੀ। ਜਿਸ ਵੇਲੇ ਉਹ ਜੰਮੀ ਸੀ ਤਾਂ ਥੋੜ੍ਹੇ ਸਮੇਂ ਬਾਅਦ ਹੀ ਕਿਸੇ ਦੂਜੇ ਬਾਦਸ਼ਾਹ ਨੇ ਰੂਸ ਦੇਸ਼ ਦੇ ਰਾਜੇ ਉੱਤੇ ਚੜ੍ਹਾਈ ਕੀਤੀ, ਲੜਾਈ ਹੋਈ ਉਹਨਾਂ ਦੀ, ਤੇ ਉਸ ਜੰਗ ਵਿੱਚ ਇਸ ਲੜਕੀ ਦੇ ਮਾਂ-ਪਿਓ ਜਿਹੜੇ ਸੀ, ਸਾਰਾ ਪਰਿਵਾਰ ਹੀ ਕਤਲ ਹੋ ਗਿਆ ਸੀ। ਰੈਬਾ ਨੂੰ ਪਾਲਣ ਵਾਲੀ ਜੋ ਦਾਸੀ ਸੀ ਨਾ, ਉਹ ਕਿਸੇ ਤਰੀਕੇ ਨਾਲ ਦੂਜੇ ਬਾਦਸ਼ਾਹ ਦੀ ਅੱਖ ਤੋਂ ਚੁਰਾ ਕੇ ਨਾ ਇਸ ਨੂੰ ਲੈ ਕੇ ਬਾਹਰ ਨਿਕਲ ਗਈ। ਹੋਰ ਕੋਈ ਟਿਕਾਣਾ ਨਾ ਮਿਲਿਆ, ਪਰ ਫਕੀਰਾਂ ਦਾ ਸਥਾਨ ਸੀ ਬਾਬਾ ਜੀ, ਜ਼ਰਾ ਗੌਰ ਕਰਨਾ। ਉੱਥੇ ਇੱਕ ਨਾ ਫਕੀਰਾਂ ਦਾ ਸਥਾਨ ਸੀ ਜਿੱਥੇ ਉਹ ਫਕੀਰ ਲੋਕ ਰਹਿੰਦੇ ਸੀ। ਉੱਥੇ ਲੈ ਜਾ ਕੇ ਨਾ ਉਹਨਾਂ ਨੂੰ ਆਪਣੀ ਹਾਲਤ ਦੱਸ ਕੇ ਉੱਥੇ ਰਹਿਣ ਲੱਗ ਪਈ। ਉਹ ਜਿਹੜੀ ਦਾਸੀ ਸੀ, ਰੈਬਾ ਨੂੰ ਨਾਲ ਲੈ ਗਈ ਤੇ ਉੱਥੇ ਹੀ ਇਸ ਬੱਚੀ ਦੀ ਪਾਲਣਾ ਪੋਸ਼ਣਾ ਹੋਈ। ਹੁਣ ਫਕੀਰਾਂ ਦੀ ਗੁੜ੍ਹਤੀ ਨਾਲ, ਜ਼ਰਾ ਗੌਰ ਕਰੋ, ਜਿਨ੍ਹਾਂ ਨੂੰ ਫਕੀਰਾਂ ਦੀ ਗੁੜ੍ਹਤੀ ਮਿਲਦੀ ਹੈ, ਹੁਣ ਫਕੀਰਾਂ ਦੀ ਗੁੜ੍ਹਤੀ ਨਾਲ ਬਾਲ ਅਵਸਥਾ ਵਿੱਚ ਹੀ ਬੱਚੀ ਦੀ ਲਿਵ ਜਿਹੜੀ ਸੀ, ਉਹ ਉਸ ਖੁਦਾ ਪਾਕ ਨਾਲ ਲੱਗਣ ਲੱਗੀ ਬਾਬਾ ਜੀ, ਉਸ ਪਰਮਾਤਮਾ ਨਾਲ ਜੁੜਨ ਲੱਗ ਪਈ। ਹੁਣ ਬਾਲ ਅਵਸਥਾ ਵਿੱਚ ਜੋ ਬੱਚੀਆਂ ਨੂੰ ਖੇਡ ਪਿਆਰੀ ਹੁੰਦੀ ਹੈ, ਜੋ ਵੀ ਬੱਚੇ ਖੇਡਾਂ ਖੇਡਦੇ ਆ ਛੋਟੇ ਹੁੰਦਿਆਂ, ਉਹ ਇਹਨਾਂ ਖੇਡਾਂ ਦੇ ਨੇੜੇ ਨਹੀਂ ਆਈ, ਕਿਉਂਕਿ ਫਕੀਰਾਂ ਦੀ ਗੁੜ੍ਹਤੀ ਸੀ। ਹੁਣ ਫਕੀਰਾਂ ਨੇ ਉਹ ਖੇਡ ਨਾਲ ਨਵਾਜ਼ ਦਿੱਤਾ ਜਿੱਥੇ ਦੁਨੀਆ ਅੰਤ ਵੇਲੇ ਤੱਕ ਨਹੀਂ ਪਹੁੰਚ ਸਕਦੀ ਬਾਬਾ ਜੀ। ਉਹ ਗੁੜ੍ਹਤੀ ਮਿਲ ਗਈ ਨਾ ਉੱਥੋਂ। ਹੁਣ ਜਦੋਂ ਜਵਾਨ ਹੋਈ, ਹੁਣ ਜਵਾਨ ਵਕਤ ਵੀ ਇਨਸਾਨ ਦੇ ਅੰਦਰ ਬੜੇ ਤਰ੍ਹਾਂ ਦੇ ਵਿਕਾਰ ਉੱਠਦੇ ਆ, ਬਥੇਰਾ ਕੁਛ ਹੈ ਜਿਹੜਾ ਉੱਠਦਾ ਹੈ। ਕਾਮ ਹੀ ਨਹੀਂ ਛੱਡਦਾ, ਕ੍ਰੋਧ ਨਹੀਂ ਛੱਡਦਾ, ਲੋਭ, ਮੋਹ, ਹੰਕਾਰ ਨਹੀਂ ਛੱਡਦਾ। ਉਹ ਵਿਕਾਰ ਵੀ ਫਕੀਰਾਂ ਦੀ ਗੁੜ੍ਹਤੀ ਕਰਕੇ, ਜ਼ਰਾ ਗੌਰ ਕਰਨਾ, ਫਕੀਰਾਂ ਦੇ ਕੋਲ ਰਹਿਣ ਕਰਕੇ ਉਹਦੇ ਨੇੜੇ ਨਹੀਂ ਆਏ। ਇੱਕ ਦਿਨ ਹੁਣ ਦਾਸੀ ਇਸ ਨੂੰ ਲੈ ਕੇ ਨਾ ਕਿਤੇ ਜਾ ਰਹੀ ਸੀ। ਰਾਹ ਵਿੱਚ ਵੈਸ਼ਿਆ ਨੇ ਦੇਖ ਲਿਆ। ਵੈਸ਼ਿਆ ਸੀ ਉੱਥੇ, ਉਹਨੇ ਦੇਖ ਲਿਆ। ਹੁਣ ਇਹ ਜਿਹੜੀ ਲੜਕੀ ਸੀ ਰੈਬਾ, ਫਿਰ ਫਕੀਰਾਂ ਕੋਲ ਰਹਿੰਦੀ ਸੀ, ਫਕੀਰਾਂ ਦੀ ਗੁੜ੍ਹਤੀ ਸੀ। ਰੈਬਾ ਜਿਹੜੀ ਸੀ ਹੁਣ ਇਹ ਸੋਹਣੀ ਬਹੁਤ ਸੀ, ਸੁੰਦਰ ਸੀ, ਸਰੂਪ ਸੋਹਣਾ ਸੀ। ਵੈਸ਼ਿਆ ਨੇ ਹੁਣ ਜਦੋਂ ਦੇਖਿਆ ਤਾਂ ਵੈਸ਼ਿਆ ਨੇ ਉੱਥੇ ਹੀ ਖਲੋ ਕੇ ਨਾ ਦਾਸੀ ਨੂੰ, ਜਿਹੜੀ ਦਾਸੀ ਸੀ, ਉਹਨੂੰ ਮਾਇਆ ਦਾ ਲਾਲਚ ਦਿੱਤਾ। ਤੇ ਉਹ ਦਾਸੀ ਜਿਹੜੀ ਸੀ, ਉਹਦਾ ਚਿੱਤ ਬਾਬਾ ਜੀ ਡੋਲ ਗਿਆ ਮਾਇਆ ਦੇਖ ਕੇ। ਕਹਿੰਦੇ ਆ ਕਿ ਉਸ ਵਕਤ 5000 ਰੁਪਏ ਲੈ ਕੇ ਦਾਸੀ ਨੇ ਉਸ ਨੂੰ ਵੈਸ਼ਿਆ ਦੇ ਕੋਲ ਮੁੱਲ ਵੇਚ ਦਿੱਤਾ। ਵੈਸ਼ਿਆ ਨੇ ਆਪਣੇ ਕੋਲ ਰੱਖ ਲਿਆ ਤੇ ਉਸ ਲੜਕੀ ਨੂੰ ਦੁਕਾਨ ਦੇ ਉੱਪਰ, ਆਪਣੀ ਦੁਕਾਨ ਦੇ ਉੱਪਰ ਚੁਬਾਰੇ ਵਿੱਚ ਬਿਠਾ ਦਿੱਤਾ। ਜਿਸ ਵੇਲੇ ਵੈਸ਼ਿਆ ਦੇ ਕੋਲ ਇੱਕ ਸ਼ਾਹੂਕਾਰ ਆਇਆ ਤਾਂ ਉਸਨੇ ਉਸ ਕੋਲੋਂ ਪੈਸੇ ਲੈ ਕੇ ਉੱਪਰ ਭੇਜ ਦਿੱਤਾ। ਉਹ ਸ਼ਾਹੂਕਾਰ, ਹੁਣ ਉਹਦੇ ਚਿੱਤ ਵਿੱਚ ਜਿਹੜਾ ਵਿਚਾਰ ਸੀ, ਵਿਅਭਾਚਾਰ ਸੀ, ਉਹ ਭਾਵਨਾ ਲੈ ਕੇ ਉੱਪਰ ਗਿਆ ਬਾਬਾ ਜੀ। ਪਰ ਇਹ ਦਰਵਾਜ਼ੇ ਅੰਦਰ ਪੈਰ ਪਾਇਆ ਹੀ ਸੀ ਤਾਂ ਰੈਬਾ ਨੂੰ ਦੇਖਦਿਆਂ ਸਾਰ ਹੀ ਉਸ ਦੇ ਸਰੀਰ ਵਿੱਚ ਹੁਣ ਵਿਆਕੁਲਤਾ ਆ ਗਈ, ਮੂਰਛਾ ਜਿਹਾ ਹੋ ਗਿਆ, ਅੱਖਾਂ ਤੋਂ ਕਹਿੰਦੇ ਅੰਨ੍ਹਾ ਹੋ ਗਿਆ, ਦਿਲ ਧੜਕਣਾ ਜਿੱਦਾਂ ਇੱਕਦਮ ਬੰਦ ਜਿਹਾ ਹੋ ਗਿਆ ਨਾ, ਉਹ ਬੰਦ ਹੁੰਦਾ ਦੇਖ ਕੇ ਥੱਲੇ ਡਿੱਗ ਗਿਆ, ਫੇਂਟ ਹੋ ਗਿਆ, ਅਨਕੌਂਸ਼ੀਅਸਨੈਸ ਹੋ ਗਈ ਉਹਨੂੰ। ਉਹ ਰੈਬਾ ਦੇ ਕੋਲ ਪਹੁੰਚ ਹੀ ਨਹੀਂ ਸਕਿਆ ਬਾਬਾ ਜੀ। ਜੇਕਰ ਪਿੱਛੇ ਨੂੰ ਮੁੜਦਾ ਹੈ ਤਾਂ ਠੀਕ ਹੋ ਜਾਂਦਾ ਹੈ, ਜੇ ਰੈਬਾ ਵੱਲ ਨੂੰ ਜਾਂਦਾ ਹੈ, ਉਹ ਬੀਬੀ ਵੱਲ ਨੂੰ, ਉਹ ਇੱਦਾਂ ਹੀ ਬੇਹੋਸ਼ ਹੋ ਜਾਂਦਾ ਹੈ। ਦਿਲ ਉਹਦਾ ਤੇਜ਼ ਤੇਜ਼ ਧੜਕਣ ਲੱਗ ਪੈਂਦਾ ਜਾਂ ਰੁਕ ਹੀ ਜਾਂਦਾ ਹੈ, ਅੱਖਾਂ ਤੋਂ ਅੰਨ੍ਹਾ ਹੋ ਜਾਂਦਾ ਹੈ। ਹੁਣ ਉਹਨੇ ਬੜੀ ਕੋਸ਼ਿਸ਼ ਕੀਤੀ ਵੀ ਰੈਬਾ ਦੇ ਕੋਲ ਪਹੁੰਚਾਂ ਮੈਂ ਕਿਸੇ ਤਰੀਕੇ, ਪਰ ਜਦੋਂ ਸਾਰੇ ਉਹਨੇ ਕਰਕੇ ਦੇਖ ਲਈ ਕੋਸ਼ਿਸ਼, ਸਭ ਕੁਝ ਵਿਅਰਥ ਚਲਿਆ ਗਿਆ। ਤਾਂ ਆਖਰ ਉਸ ਦੇ ਮਨ ਵਿੱਚ ਇਹ ਵਿਚਾਰ ਆਇਆ ਕਿ ਇਹ ਲੜਕੀ ਕੋਈ ਸ਼ਕਤੀਵਾਨ ਰੱਬ ਦੀ ਪਿਆਰੀ ਹੈ। ਜ਼ਰਾ ਗੌਰ ਕਰੋ, ਫਕੀਰਾਂ ਕੋਲ ਰਹਿੰਦੀ ਸੀ, ਫਕੀਰਾਂ ਦੀ ਗੁੜ੍ਹਤੀ ਹੈ, ਤਾਂ ਉਸ ਮਾਲਕ ਦੀ ਪਿਆਰੀ ਕਿਉਂ ਨਹੀਂ ਹੋਣਾ? ਰੱਬ ਦੀ ਪਿਆਰੀ ਹੈ ਤੇ ਭਗਤੀ ਵਾਲੀ ਪ੍ਰਤੀਤ ਹੁੰਦੀ ਹੈ। ਕਹਿੰਦਾ ਵੀ ਇਹ ਜਿਹੜੀ ਰੈਬਾ ਹੈ ਨਾ, ਇਹ ਵਾਕਈ ਸ਼ਕਤੀਵਾਨ ਹੈ, ਇਹਦੇ ਮੇਰਾ ਜ਼ੋਰ ਨਹੀਂ ਚੱਲਣਾ ਇਹਦੇ ਕੋਲ ਜਾਣ ਲੱਗਾ। ਹੁਣ ਕਹਿੰਦਾ ਕਿ ਹੁਣ ਮੈਂ ਐਵੇਂ ਅਸ਼ੁੱਧ ਭਾਵਨਾ ਲੈ ਕੇ ਉਹਦੇ ਕੋਲ ਜਾ ਰਿਹਾ ਹਾਂ, ਮੈਂ ਮੂਰਖ ਹਾਂ ਕਿ ਮੈਂ ਤਾਂ ਇਸ ਤੋਂ ਕੋਈ ਨਾ ਕੋਈ ਲਾਭ ਲੈ ਸਕਦਾ, ਕਿ ਇਹ ਤਾਂ ਰੱਬ ਦੀ ਭਾਵਨਾ, ਰੱਬ ਦੀ ਪਿਆਰੀ ਹੈ। ਫਿਰ ਉਹਨੇ ਕਿਸੇ ਤਰੀਕੇ ਆਪਣੇ ਮਨ ਦੇ ਉੱਤੇ ਭਾਵਨਾ, ਮਤਲਬ ਕਹਿਣ ਦਾ ਭਾਵ ਮਨ ਨਾਲ ਲੜਿਆ, ਮਨ ਨੂੰ ਸ਼ੁੱਧ ਕੀਤਾ ਤੇ ਸ਼ੁੱਧ ਭਾਵਨਾ ਧਾਰ ਕੇ ਬੇਨਤੀ ਕੀਤੀ ਨਾ ਜਦੋਂ ਬਾਅਦ ਚ ਦੁਬਾਰਾ ਜਾ ਕੇ, ਕਹਿੰਦਾ ਕਿ ਅੱਜ ਤੋਂ ਤੁਸੀਂ ਮੇਰੀ ਧਰਮ ਮਾਤਾ ਹੋ। ਜ਼ਰਾ ਗੌਰ ਕਰੋ, ਕਿਹੜੀ ਅੱਖ ਲੈ ਕੇ ਗਿਆ ਸੀ, ਕਿਹੜੀ ਅੱਖ ਮਿਲੀ ਉਸ ਨੂੰ? ਨੇਕੀ ਅੱਖ ਵਿੱਚ, ਗੁਨਾਹ ਅੱਖ ਵਿੱਚ, ਸਾਰਾ ਕੁਝ ਅੱਖ ਦੀ ਖੇਡ ਹੈ ਬਾਬਾ ਜੀ। ਅੱਖ ਬਦਲਣ ਲੱਗਿਆ, ਔਰ ਇਹ ਫਕੀਰ ਲੋਕ ਜਦੋਂ ਆਪਣੀ ਮੌਜ ਦੇ ਵਿੱਚ ਅੱਖ ਬਦਲਦਿਆਂ ਹੀ ਵਕਤ ਨਹੀਂ ਲਾਉਂਦੇ, ਅੱਖ ਦਾ ਹੀ ਰੌਲਾ ਹੈ। ਜਦੋਂ ਬਾਬਾ ਬੁੱਲ੍ਹੇ ਸ਼ਾਹ ਜੀ ਗਏ ਸੀ, ਕਹਿੰਦੇ ਕਿ ਮੈਂ ਪਰਮਾਤਮਾ ਨੂੰ, ਕਹਿੰਦੇ ਉਹਦਾ ਕੀ ਪਾਉਣਾ, ਇੱਧਰੋਂ ਪੁੱਟਣਾ ਉੱਧਰ ਲਾਉਣਾ, ਵੀ ਬਾਹਰਲੇ ਪਾਸੇ ਅੱਖ ਉਠਾ ਕੇ ਅੰਦਰ ਨੂੰ ਲੈ ਜਾਣੀ, ਰੌਲਾ ਅੱਖ ਦਾ ਹੈ। ਹੁਣ ਅੱਖ ਬਦਲੀ, ਮਨ ਬਦਲਿਆ ਤੇ ਜਾ ਕੇ ਕਹਿੰਦਾ ਜੀ ਤੁਸੀਂ ਮੇਰੀ ਧਰਮ ਮਾਤਾ ਹੋ, ਮੈਂ ਤੁਹਾਡਾ ਪੁੱਤਰ ਹਾਂ, ਮੇਰੀ ਵਿਸ਼ੇ ਭਾਵਨਾ ਵਾਲੀ ਕੀਤੀ ਹੋਈ ਗੁਸਤਾਖੀ ਨੂੰ ਮਾਫ ਕਰ ਦਿਓ। ਹੁਣ ਇਸ ਦੀ ਸ਼ੁੱਧ ਭਾਵਨਾ ਨੂੰ ਦੇਖ ਕੇ ਨਾ ਰੈਬਾ ਨੇ ਕਿਹਾ ਕਿ ਉਹ ਦਾਤਾ ਤੈਨੂੰ ਬਖਸ਼ ਦੇਗਾ। ਫਿਰ ਰੈਬਾ ਦੇ ਚਰਨਾਂ ਤੇ ਆ ਕੇ ਇਹਨੇ ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਏ ਮਾਤਾ, ਜੇ ਤੇਰਾ ਸੰਕਲਪ ਹੋਵੇ ਤਾਂ ਇਸ ਵੈਸ਼ਵਾ ਦੀ ਕੈਦ ਤੋਂ ਤੈਨੂੰ ਛੁਡਾ ਕੇ ਲੈ ਜਾਵਾਂ। ਜੇ ਤੁਸੀਂ ਚਾਹੋ ਤਾਂ ਇਸ ਵੈਸ਼ਿਆ ਦੀ ਕੈਦ ਕੋਲੋਂ ਤੁਹਾਨੂੰ ਛੁਡਾ ਕੇ ਲੈ ਜਾਵਾਂ। ਰੈਬਾ ਨੇ ਕਿਹਾ ਕਿ ਹੋਰ ਕੀ ਚਾਹੁੰਦੀ ਆਂ? ਮੈਂ ਇਹੀ ਤਾਂ ਚਾਹੁੰਦੀ ਹਾਂ ਕਿ ਇਸ ਨਰਕ ਚੋਂ ਕੱਢ ਲੈ। ਉਸ ਵੇਲੇ ਉਸ ਸ਼ਾਹੂਕਾਰ ਕੋਲੋਂ ਜਿੰਨਾ ਰੁਪਈਆ ਸੀ ਨਾ ਵੈਸ਼ਵਾ ਨੇ ਮੰਗਿਆ, ਕਹਿੰਦੇ ਓਨਾ ਹੀ ਦੇ ਦਿੱਤਾ ਤੇ ਰੈਬਾ ਨੂੰ ਆਪਣੇ ਘਰ ਲੈ ਗਿਆ ਤੇ ਕਿਹਾ, ਇਹ ਘਰ-ਬਾਰ ਸਾਰਾ ਤੇਰਾ ਹੀ ਹੈ, ਤੂੰ ਮੇਰੀ ਮਾਂ ਹੈ ਤੇ ਮੈਂ ਤੇਰਾ ਪੁੱਤਰ ਹਾਂ, ਜੋ ਤੁਸੀਂ ਆਗਿਆ ਕਰੋਗੇ ਮੈਂ ਮੰਨਾਂਗਾ। ਖੁਦਾ ਦੇ ਹੁਕਮ ਅੰਦਰ ਉਸ ਰਾਜ ਲੜਕੀ ਨੇ, ਉਹ ਜਿਹੜੀ ਰੈਬਾ ਲੜਕੀ ਸੀ ਬੀਬੀ, ਉਹਨਾਂ ਨੇ ਹੁਣ اوتھے کچھ دن بڑے ودھیا بتیت کیتے تے جو بی بی ریبا نے کہنا، اوہ لڑکا جیہڑا سی شاہوکار، اوہنے آگیا مننی۔ ہن بی بی ریبیا نے ایسا اوتھے رنگ دکھایا کہ اوہ جیہڑا شاہوکار سی نا، اوہ امرت ویلا سانبھن لگ پیا۔ تڑکے اٹھ کے سویرے اس نے بھجن کریا کرنا۔ کردیاں کردیاں اوہدا من وی جڑ گیا بابا جی۔ بی بی ریبا نوں دیکھ کے نا کہ بی بی ریبا سویرے اٹھدے آ، خدا دی عبادت کردے، اوہ وی اٹھ کے رب دا نام لین لگ پیا۔ اوہدی وی ہن لو جڑ گئی۔ اک دن ہن اوہ شاہوکار پچھن لگیا کہ ماتا ریبا نوں، بی بی ریبا نوں کہ ماتا، کسے گل دی تکلیف تاں نہیں ہے؟ تاں اگوں بی بی ریبا جیہڑے راج کنیا سی، اوہ بولے کہ پتر، توں سارے سکھ دتے نیں، اوہ خداوند کریم تیرا بھلا کرے۔ اک وقت میرا دل مکے جان نوں کردا ہے، جے توں چھٹی دیویں تے میں ہو آواں۔ لڑکے نے کہیا کہ ماں جی، ہاں بالکل، جے تہاڈے دل وچ کوئی ایہو جیہا سنکلپ اٹھیا ہے، تسیں مکے جانا چاہندے ہو تاں ضرور ہو کے آؤ، میرے ولوں کوئی انکار نہیں ہے۔ تہانوں جس چیز دی لوڑ ہے اوہ تسیں لے لو۔ اوس ویلے فیر بی بی ریبا نے، اوہ راج لڑکی نے، اوہ جو چاہیدا سی اوہناں نے منگ لیا تے تیار ہو کے جد شہروں باہر نکلے تاں اگوں اک حاجیاں دا قافلہ ملیا۔ اوہناں نوں پچھیا کہ تسیں کتھے جا رہے ہو؟ اوہناں آکھیا، جی اسیں مکے دی یاترا کرن جا رہے ہاں۔ بی بی ریبیا نے آکھیا کہ مینوں وی نال لے چلو۔ اوہناں کہیا کہ چنگا۔ ایہہ گل کہہ کے نال تر پئے۔ تردیاں تردیاں جس ویلے 60 کو کوہ جیہڑا ہے نا، اوہ مکہ رہ گیا، تاں اوس جگہ تے اک کھوہ سی۔ بی بی ریبا نے اپنے ساتھی نوں کہیا، تسیں چلو، میں ایتھے نماز پڑھ کے تہاڈے نال رل جاواں گی۔ اوہ ساتھی جیہڑے سی اوہ تر پئے تے ایہناں نے جد کھوہ دے کول کھلو کے نماز پڑھنی شروع کیتی تاں کہندے اک کتی جس نے بچے دتے ہوئے سی نا، اوہ آ کے کتوریاں سمیت ورلاپ کرن لگ پئی۔ اوس ویلے فیر اوہناں دا ورلاپ سن کے بی بی ریبا جیہڑی سی نا، اوہ سہار نہ سکی بابا جی۔ اوس کھوہ تے لج ڈولھ دا کوئی پربندھ نہیں سی کہ جنہاں پانی کڈھیا جاوے۔ اوہناں نے بہت زیادہ ایدھر اودھر دیکھیا، ذرا غور کرو۔ آخر اوس ویلے فیر ایہناں نے اپنے سر دے وال پٹ کے نا، ذرا غور کرنا، بی بی ریبا نے اپنے وال پٹ تے تے وٹ جھاڑ کے نا رسی وٹی تے اپنے سر دا کپڑا بنھ کے کہندے کھوہ وچ لمکایا۔ جس ویلے اوہ بھج گیا تاں باہر کھچ کے پانی نچوڑ کے اوہ کتوریاں نوں پلایا تے اوس کتوریاں دی ماں نوں وی پلایا۔ ہن پیندیاں سار اوہ جیہڑے رولا پے رہیا سی، پیاس دے کر کے اوہ کراہ رہیاں سی، اوہ ٹھنڈیاں ہو گئیاں بابا جی۔ کہندے آ کہ ایس دے بدلے بی بی ریبا نوں پرکھن واسطے ایہہ چیز ہوئی۔ کہندے جدوں بی بی ریبا نے اوہناں نوں پانی پلائی تے کہندے مکہ اوہدے کول لے آیا اوہ رب۔ ذرا غور کرنا، ਬੀਬੀ ਰੈਬਾ ਦੇ ਕੋਲ ਮੱਕਾ ਆ ਗਿਆ ਤੇ ਆ ਕੇ ਕਹਿੰਦੇ ਉਹ ਉੱਥੇ ਆਵਾਜ਼ ਆਈ ਕਿ ਐ ਬੀਬੀ ਰੈਬਾ, ਤੁਸੀਂ ਮੱਕੇ ਦੀ ਜ਼ਿਆਰਤ ਕਰਨ ਜਾ ਰਹੇ ਸੀ, ਪਰ ਆਹ ਦਇਆ ਕਰਨ ਦੇ ਨਾਲ ਹੁਣ ਮੱਕਾ ਤੁਹਾਡੀ ਜ਼ਿਆਰਤ ਕਰਨ ਆ ਗਿਆ ਹੈ। ਤੁਸੀਂ ਇਸ ਦਾ ਦਰਸ਼ਨ ਕਰ ਲਓ। ਜ਼ਰਾ ਗੌਰ ਕਰੋ ਬਾਬਾ ਜੀ, ਇਹ ਕਹਿੰਦੇ ਜਿਹੜਾ ਤੁਸੀਂ ਕਰਮ ਕੀਤਾ ਹੈ, ਇਹਦੇ ਨਾਲ ਮੱਕਾ ਹੀ ਤੁਹਾਡੇ ਕੋਲ ਆ ਗਿਆ ਹੈ, ਤੁਸੀਂ ਇਸ ਦਾ ਦਰਸ਼ਨ ਕਰ ਲਓ। ਔਰ ਇਹ ਇਹੀ ਦੱਸ ਰਿਹਾ ਹੈ ਕਿ ਜਦੋਂ ਆਪਾਂ ਨੇਕ ਕਰਮ ਕਰਦੇ ਹਾਂ ਤਾਂ ਕਹਿੰਦੇ ਇਹ ਭਾਵਨਾ ਸਾਡੇ ਵਿੱਚ ਆਉਂਦੀ ਹੈ, ਤਾਂ ਕਹਿੰਦੇ ਸਾਰੇ ਸ਼ੁਭ ਗੁਣ ਜਿਹੜੇ ਆ ਨਾ, ਜਿਹੜੇ ਉਹ ਰੰਗ ਹੈ, ਉਹ ਤੁਹਾਡੇ ਕੋਲ ਤੁਹਾਨੂੰ ਆਪਣੇ ਆਪ ਆ ਕੇ ਮਿਲਦੇ ਆ ਬਾਬਾ ਜੀ। ਹੁਣ ਕਹਿੰਦੇ ਆ ਕਿ ਜਦੋਂ ਮੱਕਾ ਇਹਨਾਂ ਦੀ ਜ਼ਿਆਰਤ ਕਰਨ ਲਈ ਆਇਆ ਤਾਂ ਉਧਰ ਮੱਕੇ ਦੀ ਯਾਤਰਾ ਕਰਨ ਵਾਸਤੇ ਨਾ ਹਜ਼ਰਤ ਇਬਰਾਹਿਮ ਪੈਗੰਬਰ ਜਿਹੜੇ ਸੀ, ਉਹ ਮੁਰੀਦਾਂ ਨੂੰ ਆਪਣੇ ਨਾਲ ਲੈ ਕੇ ਮੱਕੇ ਪਹੁੰਚੇ। ਤਾਂ ਕਾਬੇ ਨੂੰ ਆਪਣੀ ਅਸਲੀ ਥਾਂ ਤੇ ਨਾ ਵੇਖ ਕੇ ਪੁੱਛਦੇ ਹੈ ਕਿ ਅੱਜ ਕੱਲ੍ਹ ਕਾਬਾ ਕਿੱਥੇ ਗਿਆ? ਦੱਸਣ ਵਾਲਿਆਂ ਨੇ ਦੱਸਿਆ ਕਿ ਇੱਕ ਖੁਦਾ ਦੇ ਪਿਆਰ ਵਾਲੀ, ਪੂਰਨ ਭਗਤੀ ਇਬਾਦਤ ਕਰਨ ਵਾਲੀ ਲੜਕੀ ਹੈ, ਉਸ ਨੂੰ ਦਰਸ਼ਨ ਦੇਣ ਲਈ 60 ਕੋਹ ਪਰ ਗਿਆ। ਇਹ ਗੱਲ ਸੁਣ ਕੇ ਹਜ਼ਰਤ ਇਬਰਾਹਿਮ ਜਿਹੜੇ ਸੀ ਨਾ, ਉਸੇ ਵੱਲ ਨੂੰ ਚੱਲ ਪਏ ਕਿ ਜਾ ਕੇ ਪੁੱਛਾਂਗੇ ਕਿ ਤੁਸੀਂ ਕਿਹੜੀ ਸਾਧਨਾ ਕੀਤੀ ਹੈ ਭਾਈ, ਕਿਹੜੀ ਇਬਾਦਤ ਕੀਤੀ ਹੈ ਜਿਸ ਲਈ ਕਾਬਾ ਹੀ ਤੁਹਾਡੇ ਕੋਲ ਆ ਗਿਆ। ਰਾਹ ਦੇ ਵਿੱਚ ਰੁਕ ਕੇ ਉੱਥੇ ਇੱਕ ਤਕੀਆ ਸੀ, ਉੱਥੇ ਸਾਰੇ ਠਹਿਰ ਗਏ, ਖਾਣਾ ਖਾਧਾ। ਰਾਤ ਬੀਤੀ, ਸਵੇਰੇ ਸਵੇਰੇ ਉੱਠ ਕੇ ਜਦੋਂ ਬੀਬੀ ਰੈਬਾ ਜੀ ਦੇ ਕੋਲ ਪਹੁੰਚੇ ਤਾਂ ਕੀ ਦੇਖਿਆ ਕਿ ਜਿੰਨੇ ਕੁ ਜਾਨਵਰ ਸੀ ਨਾ, ਉਹ ਸਾਰੇ ਬੀਬੀ ਰੈਬਾ ਦੇ ਚਾਰ ਚੁਫੇਰੇ ਬੈਠੇ ਹੋਏ ਸੀ। ਜ਼ਰਾ ਗੌਰ ਕਰੋ, ਜਿੰਨੇ ਵੀ ਉੱਥੇ ਜਾਨਵਰ ਸੀ, ਸਾਰੇ ਬੀਬੀ ਰੈਬਾ ਦੇ ਚਾਰ ਚੁਫੇਰੇ ਬੈਠੇ ਹੋਏ ਸੀ। ਜਿਸ ਵੇਲੇ ਉਹਨਾਂ ਨੇ ਹਜ਼ਰਤ ਇਬਰਾਹਿਮ ਨੂੰ ਦੇਖਿਆ ਤਾਂ ਸਾਰੇ ਉੱਠ ਕੇ ਚਲੇ ਗਏ। ਹਜ਼ਰਤ ਇਬਰਾਹਿਮ ਬਹੁਤ ਹੈਰਾਨ ਹੋ ਕੇ ਪੁੱਛਦੇ ਹੈ ਕਿ ਐ ਬੀਬੀ, ਅੱਗੇ ਮੈਨੂੰ ਇੱਕ ਸੰਸਾ ਸੀ, ਹੁਣ ਦੋ ਸੰਸੇ ਹੋ ਗਏ ਨੇ। ਗੌਰ ਕਰੋ ਕਿ ਅੱਗੇ ਮੈਂ ਇੱਕ ਹੈਰਾਨੀ ਨਾਲ ਸੀ, ਹੁਣ ਦੋ ਹੈਰਾਨੀਆਂ ਹੋ ਗਈਆਂ ਹੈ। ਇਹ ਸੰਸਾ ਇਹ ਹੈ ਕਿ ਤੁਸੀਂ ਕਿਹੜੀ ਸਾਧਨਾ ਕੀਤੀ ਹੈ, ਕਿਹੜੀ ਇਬਾਦਤ ਕੀਤੀ ਹੈ ਜਿਸ ਕਰਕੇ ਮੱਕਾ ਤੁਹਾਡੇ ਕੋਲ ਆ ਗਿਆ ਹੈ। ਤੇ ਦੂਜੀ ਸਵਾਲ ਇਹ ਹੈ ਕਿ ਇਹ ਜਾਨਵਰ ਤੁਹਾਡੇ ਚਾਰ ਚੁਫੇਰੇ ਬੈਠੇ ਸੀ, ਮੇਰੇ ਆਇਆਂ ਹੀ ਕਿਉਂ ਚਲੇ ਗਏ ਹਨ? ਤਾਂ ਅੱਗੋਂ ਬੀਬੀ ਰੈਬਾ ਕਹਿੰਦੇ, ਤੂੰ ਰਾਤੀਂ ਤਕੀਏ ਵਿੱਚ ਕੀ ਖਾਧਾ ਸੀ? ਤਾਂ ਹਜ਼ਰਤ ਇਬਰਾਹਿਮ ਕਹਿਣ ਲੱਗੇ ਕਿ ਮਾਸ ਖਾਧਾ ਸੀ, ਮਾਸ ਦਾ ਖਾਣਾ ਬਣਾਇਆ ਸੀ, ਉਹ ਖਾਧਾ ਸੀ। ਬੀਬੀ ਰੈਬਾ ਨੇ ਕਿਹਾ, ਇਹ ਇਸੇ ਕਰਕੇ ਜਾਨਵਰ ਤੈਨੂੰ ਦੇਖ ਕੇ ਦੌੜ ਗਏ ਨੇ, ਕਿਉਂਕਿ ਭਾਈ ਤੂੰ ਇਹਨਾਂ ਦਾ ਵਿਰੋਧੀ ਹੈ, ਤੂੰ ਇਹਨਾਂ ਦਾ ਵਿਰੋਧੀ ਹੈ, ਤੂੰ ਮਾਸ ਵਾਲੇ ਪਾਸੇ ਹੈ, ਮਾਸ ਭੱਖੀ ਹੋਣ ਕਰਕੇ ਤੇਰੇ ਤੋਂ ਦੂਰ ਗਏ। ਜ਼ਰਾ ਗੌਰ ਕਰੋ ਬਾਬਾ ਜੀ। ਤੇ ਮੇਰੇ ਕੋਲ ਮੱਕਾ ਕਹਿੰਦੇ ਇਸ ਵਾਸਤੇ ਆਇਆ ਹੈ ਕਿ ਮੈਂ ਇੱਕ ਤਿਹਾਈ ਕੁੱਤੀ ਨੂੰ ਤੇ ਉਸਦੇ ਬੱਚੇ ਜਿਹੜੇ ਕਤੂਰਿਆਂ ਨੂੰ ਪਾਣੀ ਪਿਲਾ ਕੇ ਉਹਨਾਂ ਦੇ ਦੁੱਖ ਨੂੰ ਦੂਰ ਕੀਤਾ ਹੈ। ਜੇ ਤੈਨੂੰ ਵੀ ਇੱਛਾ ਹੈ ਤਾਂ ਤੂੰ ਵੀ ਇਹੋ ਜਿਹਾ ਦਇਆ ਭਾਵਨਾ ਆਪਣੇ ਅੰਦਰ ਲੈ ਆ। ਜ਼ਰਾ ਗੌਰ ਕਰਨਾ ਬਾਬਾ ਜੀ। ਉਹ ਕਹਿੰਦੇ ਤੂੰ ਮਾਸ ਖਾਧਾ ਹੈ, ਇਸ ਲਈ ਭੱਜ ਗਏ ਨੇ।
ਮੈਂ ਕਤੂਰੀਆਂ ਨੂੰ, ਪਿਆਸੀਆਂ ਨੂੰ ਪਾਣੀ ਪਿਲਾਇਆ, ਮੱਕਾ ਮੇਰੇ ਕੋਲ ਆ ਗਿਆ। ਜੇ ਤੂੰ ਵੀ ਚਾਹਨਾ ਮੱਕਾ ਤੇਰੇ ਕੋਲ ਆ ਜਾਵੇ, ਤੈਨੂੰ ਜਾਣ ਦੀ ਲੋੜ ਨਾ ਪਵੇ, ਤਾਂ ਆਪਣੇ ਅੰਦਰ ਦਇਆ ਭਾਵਨਾ ਲੈ ਕੇ ਆ। ਜ਼ਰਾ ਗੌਰ ਕਰੋ ਬਾਬਿਓ ਕਿ ਬੀਬੀ, ਹੱਜ ਕਬੂਲ ਤੇਰਾ ਹੋਇਆ, ਤੈਨੂੰ ਲੋੜ ਨਹੀਂ ਜਾਣ ਦੀ ਮੱਕੇ। ਫਕੀਰਾਂ ਦੀ ਗੁੜਤੀ ਨੇ ਐਸਾ ਰੰਗ ਬਖਸ਼ਿਆ ਕਿ ਬਚਪਨ ਤੋਂ ਹੀ ਉਹ ਲਿਵ ਲੱਗ ਗਈ। ਉਹ ਜਿਹੜੇ ਵਿਕਾਰ ਜਵਾਨੀ ਵਿੱਚ ਹੁੰਦੇ ਆ, ਉਹ ਵੀ ਨੇੜੇ ਨਹੀਂ ਆਏ। ਔਰ ਜਦੋਂ ਕੋਈ ਮੰਦੀ ਵਾਸ਼ਨਾ ਲੈ ਕੇ ਮਨ 'ਚ ਉਹਨਾਂ ਦੇ ਕੋਲ ਪਹੁੰਚਿਆ, ਉਹ ਨੇੜੇ ਵੀ ਨਹੀਂ ਪਹੁੰਚ ਸਕਿਆ ਬਾਬਾ ਜੀ। ਇਹ ਗੱਲ ਯਾਦ ਰੱਖਣਾ ਕਿ ਮਨ 'ਚ ਮੈਲ ਹੈ ਤਾਂ ਉਹ ਨੇੜੇ ਨਹੀਂ ਜਾ ਸਕਦੇ ਉਹਨਾਂ ਦੇ। ਫਕੀਰਾਂ ਦੇ ਤਾਂ ਗੱਲ ਉੱਪਰ ਦੀ ਹੈ ਬਾਬਾ ਜੀ। ਜਿਨ੍ਹਾਂ ਤੇ ਉਹਨਾਂ ਦਾ ਹੱਥ ਹੈ, ਜਿਨ੍ਹਾਂ ਨੂੰ ਉਹਨਾਂ ਦੀ ਗੁੜਤੀਆਂ ਹੈ, ਜਿਨ੍ਹਾਂ ਨੂੰ ਉਹਨਾਂ ਨਾਲ ਪਿਆਰ ਹੈ, ਫਕੀਰਾਂ ਨੂੰ ਜਿਹੜੇ ਬੱਚਿਆਂ ਨਾਲ, ਉਹਨਾਂ ਦੇ ਨੇੜੇ ਇਹ ਨਹੀਂ ਆਉਂਦੀਆਂ ਬਾਬਾ ਜੀ। ਸੋ ਇਸ ਲਈ ਆਪਣੇ ਵਿਕਾਰ ਜਿਹੜੇ ਹੈ, ਕਹਿੰਦੇ ਨਾ, ਤੂੰ ਉਹਨੂੰ ਤਿਆਗ ਕੇ ਆ ਜਾ, ਜਾਂ ਹਸਾ, ਤਾਂ ਹੀ ਤਾਂ ਬੰਦਾ ਕਹਿੰਦਾ ਕਿ, ਕਹਿੰਦਾ ਵਿਕਾਰ ਭਾਵੇਂ ਅੰਦਰ ਹੈ, ਉਹਦੇ ਦਰ ਤੇ ਜਾਂਦੇ ਆ ਨਾ, ਉਹਨੂੰ ਇਹ ਅਰਦਾਸ ਕਰਿਆ ਕਰੋ, ਬੇਨਤੀ ਕਰਿਆ ਕਰੋ ਕਿ ਮਾਲਕਾ, ਤੇਰੇ ਦਰ ਤੇ ਆਏ ਆ, ਵਿਸ਼ੇ ਵਿਕਾਰਾਂ ਨਾਲ ਭਰੇ ਹੋਏ ਆ, ਤੇਰੀ ਇੱਕ ਨਜ਼ਰ ਦੀ ਗੱਲ ਹੈ, ਇਹਨੂੰ ਸਾਫ਼ ਕਰ ਦੇ ਤਾਂ ਕਿ ਤੇਰੀਆਂ ਰਹਿਮਤਾਂ ਦੇ ਹੱਕਦਾਰ ਹੋ ਜਾਈਏ। ਸੋ ਇਹ ਬਾਤ ਹੈ ਬਾਬਾ ਜੀ। ਸੋ ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ।